ਫਰੂਟ ਵਗੈਰਾ ਲਿਆ ਕੇ ਦਿੱਤਾ ਜਾਂਦਾ ਇਹਨਾਂ ਨੂੰ ਜੀ।
ਠੀਕ ਹੈ।
ਤੇ ਫਿਰ ਚਾਹ ਦੇ ਵੇਲੇ ਬਾਅਦ 'ਚ ਚਾਹ ਦਾ ਹੋ ਜਾਣਾ ਸਮਾਂ ਜੀ, 3:30 ਵਜੇ, 4 ਵਜੇ ਫਿਰ ਚਾਹ ਦਿੱਤੀ ਜਾਣੀ ਹੈ। ਦੁਪਹਿਰ ਦੇ ਸਮੇਂ ਅਸੀਂ ਫਰੂਟ ਵਗੈਰਾ ਕਰ ਦਿੰਦੇ ਹਾਂ ਜੀ ਨਾਲ, ਕਿਉਂਕਿ ਇਹਨਾਂ ਨੂੰ ਦਵਾਈ ਵਗੈਰਾ ਚੱਲਦੀ ਆ, ਤਾਕਤ ਦੀ ਲੋੜ ਆ ਇਹਨਾਂ ਨੂੰ, ਨਾਲ ਕਰਕੇ ਥੋੜ੍ਹਾ ਜਿਹਾ ਜਿਹੜਾ ਵੀ ਸੰਗਤ ਦਾ ਸਹਿਯੋਗ ਹੋ
ਉਹ ਨਹੀਂ ਲੱਗਦੀ ਵੀਰ ਜੀ, ਆਪਣਾ ਸੁਨੀਤਾ ਦੀ ਭੈਣ ਨਹੀਂ ਲੱਗਦੀ ਵੀ ਛੋਟੀ ਸ਼ਕਲ ਗੰਨ ਦੀ।
ਹਾਂਜੀ।
ਚਲੋ ਬਾਅਦ ਚ ਗੱਲ ਕਰਿਓ, ਕੌਣ ਲੱਗਦੀ ਬਾਅਦ ਚ ਦੇਖਿਓ, ਪਹਿਲਾਂ ਦੇਖ ਲਓ ਇੱਥੇ।
ਸਾਡੀਆਂ ਮਾਤਾਵਾਂ ਜਿਹੜੀਆਂ ਵੀਲਚੇਅਰਾਂ 'ਤੇ ਨੇ ਜੀ, ਜਿਹੜੀਆਂ ਹਸਪੀਟਲ ਦਾਖਲ ਹੁੰਦੀਆਂ ਨੇ ਜਾਂ ਉੱਧਰ ਬੈੱਡਾਂ 'ਤੇ ਹੁੰਦੀਆਂ ਨੇ ਜੀ,
ਓਹੋ। ਬੜਾ ਸਾਫ ਸੁਥਰਾ ਪ੍ਰਬੰਧ ਹੈ ਤੁਹਾਡਾ, ਪ੍ਰਬੰਧ ਬਹੁਤ ਚੰਗਾ।
ਫਿਰ ਦੁਪਹਿਰ ਦੇ ਸਮੇਂ ਇੱਥੇ ਕਰ ਦਿੰਦੇ ਆ ਜੀ। ਹੁਣ ਇਹਨਾਂ ਨੂੰ ਵੀ ਜਿਵੇਂ ਖਾਣ ਨੂੰ ਫਰੂਟ ਵਗੈਰਾ ਦਿੱਤਾ ਜਾਂਦਾ, ਜਿੰਨਾ ਕੁ ਖਾਧਾ ਜਾਂਦਾ ਖਵਾਇਆ ਜਾਂਦਾ ਜੀ ਇਹਨਾਂ ਨੂੰ ਜੀ।
ਅੱਛਾ ਜੀ। ਹੂੰ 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 ਹੂੰ।
ਉਸ ਤੋਂ ਮਗਰਲੀ ਸਾਈਡ ਜਿਹੜੇ ਸਾਡੇ ਕੋਲ ਡਿਸੇਬਲ ਬੱਚੇ ਨੇ, ਮੰਦਬੁੱਧੀ ਬੱਚੇ ਨੇ, ਦੇਖ ਲਓ ਨਾ ਤੁਸੀਂ ਮੰਨ ਲਓ ਫੋਟੋ ਲੱਗੀ ਹੋਈ ਹੈ ਜੀ, ਜਿਹੜੇ ਹੁਣ ਦੱਸਿਆ ਡਿਸੇਬਲ ਬੱਚੇ ਦਾ ਸਕੂਲ ਬਣਿਆ, ਇਹ ਸਾਰੇ ਬੱਚੇ ਉੱਥੇ ਪੜ੍ਹਨ ਜਾਂਦੇ ਨੇ ਜੀ।
ਅੱਛਾ, ਹਾਂਜੀ, ਹਾਂ ਹਾਂ ਹਾਂ, ਬਿਲਕੁਲ। ਠੀਕ ਹੈ ਜੀ।
ਹਾਂਜੀ
ਤੇ ਇਹ ਬੀਬੀਆਂ ਮਿਲਣ ਆਈਆਂ ਹੋਈਆਂ ਜਿਹੜੀਆਂ, ਇਹ ਮਿਲਣ ਆਈਆਂ ਨੇ?
ਹਾਂਜੀ ਹਾਂਜੀ, ਜਿਵੇਂ ਤੁਸੀਂ ਵਿਜ਼ਿਟ ਕਰਨਾ ਹੈ ਇੱਦਾਂ ਹੀ ਸਾਰੇ ਵਿਜ਼ਿਟ ਕਰਨ ਆਉਂਦੇ ਨੇ।
ਅੱਛਾ ਅੱਛਾ, ਹਾਂਜੀ ਹਾਂਜੀ ਹਾਂ।
ਇਹ ਸਾਡੇ ਜਿਹੜੇ ਸਹੀ ਬੱਚੇ ਨੇ ਜੀ, ਇਹ ਪਿੰਡ ਸਰਕਾਰੀ ਸਕੂਲ ਨੇ, ਸਾਰੇ ਉੱਥੇ ਪੜ੍ਹਦੇ ਨੇ ਜੀ।
ਅੱਛਾ ਜੀ, ਠੀਕ।
ਆਜੋ ਜੀ, ਅੱਗੇ ਨੂੰ ਤੁਰਿਓ ਜੀ।
ਆ ਜਾਓ, ਆ ਜਾਓ।
ਇਹ ਸਾਰੇ ਬੱਚੇ ਉਹ ਨੇ ਜਿਹੜੇ ਤੁਸੀਂ ਫੋਟੋ ਦੇਖ ਰਹੇ ਹੋ ਜੀ, ਜਿਹੜੇ ਸਹੀ ਬੱਚੇ ਨੇ।
ਹੂੰ ਹੂੰ।
ਪਿੰਡ ਸਰਕਾਰੀ ਸਕੂਲ ਆ, ਸਾਰੇ ਬੱਚੇ ਉੱਥੇ ਪੜ੍ਹਦੇ ਨੇ।
ਅੱਛਾ।
ਇਹ ਉਹ ਬੱਚੇ ਨੇ ਕਿਸੇ ਦੇ ਮਾਤਾ ਪਿਤਾ ਮੈਂਟਲੀ ਆ, ਕਿਸੇ ਦਾ ਕੋਈ ਹੈ ਨਹੀਂ ਗਾ ਜੀ।
ਹੂੰ ਹੂੰ ਹੂੰ।
ਇਹ ਸਾਰੇ ਉਹ ਬੱਚੇ ਨੇ।
ਥੋੜ੍ਹਾ ਡਿਸਟੈਂਸ ਰੱਖੋ ਇੱਥੇ। ਵਾਹਿਗੁਰੂ,
ਹਾਂਜੀ, ਇੱਧਰ ਨੂੰ ਨਾ ਵੀਡੀਓ ਬਣਾਇਓ, ਇੱਧਰ ਨਾ ਵੀਡੀਓ ਬਣਾਇਓ, ਇੱਧਰ ਮਾੜੀ ਮੋਟੀ ਬਣਾ ਲਓ ਨਾ ਜੀ, ਕਿਉਂਕਿ ਬੱਚਿਆਂ ਦੀ ਨਹੀਂ ਆਪਾਂ ਬਣਾ ਸਕਦੇ ਨਾ ਜੀ, ਕਿਉਂਕਿ ਡਿਸੇਬਲ ਬੱਚੇ ਨੇ ਸਾਰੇ ਜੀ।
ਵਾਹ ਜੀ। ਅੱਛਾ, ਐਸਾ ਸੱਤ ਬੱਚੇ, ਸੱਤ ਨਹੀਂ, ਕੋਈ ਗੱਲ ਨਹੀਂ।
ਹੁਣ ਜਿਵੇਂ ਤੁਹਾਨੂੰ ਦੱਸਿਆ ਪਿੰਨੀਆਂ ਦਾ ਟਾਈਮ ਹੋ ਗਿਆ ਜਾਂ ਸੇਬ ਵਗੈਰਾ ਉਹ ਖਾਈ ਜਾਂਦੀਆਂ ਨੇ ਭੈਣਾਂ, ਪਿੰਨੀਆਂ ਵੀ ਵੰਡੀਆਂ ਜਾ ਰਹੀਆਂ ਨੇ, ਜਿਵੇਂ ਸਾਨੂੰ ਕੋਈ ਦੇ ਕੇ ਗਿਆ ਸੀਗਾ ਹੈ ਨਾ ਜੀ, ਵੀਰ ਹੋਣੀ ਸੀਗੇ, ਉਹਨਾਂ ਨੂੰ 2 ਕੁਆਂਟਲ ਜਿਵੇਂ ਦੇ ਕੇ ਸੀ ਪਿੰਨੀਆਂ ਆਪਦੇ, ਜਿਵੇਂ ਜਿਹੜੇ ਉਹਨਾਂ ਜਾਣਕਾਰ ਉਹਨਾਂ ਨੇ ਬਣਾਈਆਂ ਸੀਗੀਆਂ ਜੀ, ਫਿਰ ਸਾਡੇ ਕੋਲ ਇੱਥੇ ਦੇ ਕੇ ਗਏ ਨੇ ਜੀ।
ਠੀਕ ਹੈ। ਹੂੰ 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 ਹੂੰ। ਵਾਹ ਜੀ ਵਾਹ। ਠੀਕ ਹੈ। ਤੇ ਆਹ ਸੇਵਾ ਵੰਡ ਰਹੇ ਨੇ
ਫਿਰ ਹਾਂਜੀ, ਹੁਣ ਵੰਡ ਰਹੇ ਨੇ ਜੀ ਸਾਰੇ।
ਇੱਥੇ, ਆ ਪਿੰਨੀਆਂ ਵੰਡ ਰਹੇ ਨੇ। ਭੈਣ ਜੀ ਥੋੜਾ, ਭੈਣ ਜੀ, ਭੈਣ ਜੀ ਥੋੜਾ ਸਲੋ ਸਲੋ, ਮੈਂ ਵੀਡੀਓ ਬਣਾ ਰਿਹਾ, ਸਲੋ ਕਰੋ ਥੋੜਾ ਪਲੀਜ਼। ਸੇਵਾ ਕਰ ਰਿਹਾ, ਵੇਖੋ ਪਿੰਨੀਆਂ, ਪਿੰਨੀਆਂ ਦੀ ਸੇਵਾ ਨਹੀਂ, ਮਨੁੱਖਤਾ ਦੀ ਸੇਵਾ। ਕਹਿੰਦੇ ਨੇ 2 ਕੁਇੰਟਲ ਕਿਸੇ ਨੇ ਹੈ ਨਾ ਸੇਵਾ ਕੀਤੀ ਸੀ, ਤੇ ਆ ਭੈਣਾਂ ਸੇਵਾ ਕਰ ਰਹੀਆਂ ਨੇ ਇੱਥੇ, ਪਿੰਨੀਆਂ ਵੰਡ ਰਹੀਆਂ ਨੇ।
ਮੈਂ ਕਹਿ ਦਈਏ ਪੁਰਾਣੇ ਨੇ ਸਾਡੇ ਜਿਵੇਂ ਕਹਿ ਲਈਏ 3-4 ਸਾਲ ਸਾਡੇ ਕੋਲ ਇੱਥੇ ਹੀ ਰਹਿੰਦੇ ਨੇ, ਤੇ ਨਾਲ ਫਿਰ ਇਹ ਬੀਬੀਆਂ ਜੀ ਸੇਵਾ ਕਰਦੇ। ਹਰੇਕ ਫਲੋਰ 'ਤੇ ਇੱਦਾਂ ਹੀ ਬੈੱਡ ਲੱਗੇ ਨੇ, ਇੱਦਾਂ ਹੀ ਸਾਰਾ ਕੁਝ ਰਹਿਣ ਸਹਿਣ ਆ ਜੀ। ਸਾਰੇ ਫਲੋਰਾਂ 'ਤੇ, 6 ਫਲੋਰ ਨੇ, ਸਾਰੇ 'ਤੇ ਇੱਦਾਂ ਹੀ ਰਹਿਣ ਸਹਿਣ ਆ ਜੀ। ਉੱਧਰ ਸਾਡੇ ਮੈਡੀਕਲ ਸਟਾਫ ਦੇ ਮੈਂਬਰ ਬੈਠਦੇ ਨੇ, ਇਹਨਾਂ ਨੂੰ ਮੌਕੇ 'ਤੇ ਦਵਾਈ ਵਗੈਰਾ ਦੇਣੀ, ਦੇਖਭਾਲ ਕਰਨੀ ਇਹਨਾਂ ਦੀ ਹੈ ਨਾ ਜੀ, ਸਾਰਾ ਕੁਝ ਉਹੀ ਕਰਦੇ ਨੇ।
ਕੈਪਟਨ।
ਇੱਧਰ ਮਗਲੇ ਸਾਡੇ ਡਿਸੇਬਲ ਬੱਚੇ ਨੇ ਜੀ, ਜਿਹੜਾ ਦੱਸਿਆ ਬੱਚੇ ਸਕੂਲ ਜਾਂਦੇ ਨੇ, ਇਹ ਸਾਰੇ ਡਿਸੇਬਲ ਬੱਚੇ ਆ ਜੀ।
ਹੂੰ
ਮੁੰਡਿਆਂ ਦੀ ਅਲੱਗ ਤੋਂ ਵਾਰਡ ਬਣੀ ਹੋਈ ਹੈ।
ਲੋਕ ਦੇ ਜਾਂਦੇ ਨੇ ਇੱਥੇ?
ਨਹੀਂ, ਲੋਕ ਨਹੀਂ, ਜਿਵੇਂ ਆਪਾਂ ਕਹਿੰਦੇ ਕਿਸੇ ਦੇ ਮਾਤਾ ਪਿਤਾ ਵੀ ਸਾਡੇ ਕੋਲ ਐਡਮਿਟ ਨੇ ਇੱਥੇ, ਉਹ ਵੀ ਮੰਦਬੁੱਧੀ ਨੇ, ਜਾਂ ਉਹਨਾਂ ਦੇ ਬੇਟੇ ਬੱਚੇ ਮੰਦਬੁੱਧੀ ਨੇ, ਉੱਦਾਂ ਦੇ ਵੀ ਆ। ਬਾਕੀ ਕਿਸੇ ਦੇ ਕੋਈ ਸਾਂਭਣ ਵਾਲਾ ਹੈ ਨਹੀਂ ਗਾ। ਜੇ ਕਿਸੇ ਦੇ ਆਪਾਂ ਕਹਿੰਦੇ ਬੱਚਾ ਇੱਦਾਂ ਦਾ ਹੋ ਗਿਆ ਜਾਂ ਮਾਤਾ ਛੱਡ ਕੇ ਚਲੀ ਗਈ, ਹਸਬੈਂਡ ਦੀ ਡੈਥ ਹੋ ਗਈ, ਪਰ ਮਜਬੂਰ ਉਹ ਵੀ ਨਹੀਂ ਸਾਂਭ ਸਕਦੇ, ਜਾਂ ਕਿਸੇ ਦੇ ਘਰ ਵਾਲੀ ਛੱਡ ਕੇ ਚਲੀ ਗਈ, ਇੱਦਾਂ ਦੇ ਵਾਸਤੇ ਦੇ ਜਾਂਦੇ ਆ। ਜਿਵੇਂ ਦੋਨੇ ਜੀਆਂ ਚੋਂ ਇੱਕ ਜਣਾ ਹੈ ਨਹੀਂ ਗਾ, ਪਰ ਉਹ ਲੋੜਵੰਦ ਹੋਵੇ।
ਦੇਖੋ ਜੀ, ਕਿੰਨੀ ਸਫਾਈ ਹੈ ਇੱਥੇ, ਕਿੰਨਾ ਸਾਫ਼ ਸੁਥਰਾ ਰੱਖਿਆ ਹੋਇਆ ਇਹਨਾਂ ਨੇ।
ਜਿਹੜੇ ਡਿਸੇਬਲ ਬੱਚੇ ਜਿਹੜੇ ਵੀਲਚੇਅਰਾਂ ਤੇ ਬੈਠੇ ਨੇ, ਸਾਡੇ ਉਹ ਬੱਚੇ ਜਿਹਨਾਂ ਨੂੰ ਕੋਈ ਸੁਰਤ ਬੁੱਧੀ ਨਹੀਂ, ਸਹੀ ਬੱਚੇ ਉਹ ਅਲੱਗ ਤੋਂ ਅਸੀਂ ਰੱਖੇ ਹੋਏ। ਹਾਂਜੀ। ਇੱਧਰ ਸਾਡੇ ਕੋਲ ਜਿਹੜੇ ਡਾਕਟਰ ਆਉਂਦੇ ਨੇ, ਸਾਰੇ ਤਰ੍ਹਾਂ ਦੇ ਡਾਕਟਰ ਆਉਂਦੇ ਨੇ। ਉਹਨਾਂ ਦਾ ਜਿਵੇਂ ਤੁਸੀਂ ਦੇਖ ਰਹੇ ਹੋ ਰਿਕਾਰਡ ਮੇਨਟੇਨ ਕੀਤਾ ਹੋਇਆ ਸਾਡੇ ਕੋਲ। ਸਾਡੇ ਕੋਲ 10-12 ਡਾਕਟਰ ਆਉਂਦੇ ਨੇ ਹਰੇਕ ਤਰ੍ਹਾਂ ਦੇ। ਸਾਰਿਆਂ ਨੇ ਡੇਟ ਸੈੱਟ ਕੀਤੀ, ਟਾਈਮ ਸੈੱਟ ਕੀਤਾ ਹੋਇਆ, ਫਿਰ ਉਸ ਹਿਸਾਬ ਨਾਲ ਆਉਂਦੇ ਨੇ।
ਅੱਛਾ, ਅੱਛਾ, ਇਹ ਸਾਰੇ ਚੈੱਕ ਕਰਕੇ ਬਣਾਉਂਦੇ ਸੇਵਾ ਵਾ।
ਉਧਰ ਦੇਖ ਰਹੇ ਬਾਲ ਘਰ ਲੜਕੀਆਂ ਦੇ ਲਿਖੇ, ਤੁਹਾਡੀਆਂ ਬੱਚੀਆਂ, ਜਿਹੜੀਆਂ ਸਹੀ ਬੱਚੀ ਨੇ, ਉਹਨਾਂ ਦੀ ਅਲੱਗ ਤੋਂ ਵਾਰਡ ਬਣੀ ਹੋਈ ਹੈ।
ਉੱਥੇ ਦਰਸ਼ਨ ਕਰ ਸਕਦੇ ਨਾ?
ਨਹੀਂ, ਉੱਧਰ ਨਹੀਂ, ਉੱਧਰ ਹੁਣ ਬੱਚੇ ਸਾਰੇ ਸਕੂਲ ਗਏ ਹੋਏ ਨੇ ਜੀ।
ਅੱਛਾ, ਅੱਛਾ, ਸਕੂਲ ਗਏ।
ਉਸ ਤੋਂ ਪਰਲੇ ਸਾਈਡ ਸਿਲਾਈ ਸੈਂਟਰ, ਕੰਪਿਊਟਰ ਸੈਂਟਰ ਬਣਿਆ ਹੋਇਆ ਜੀ।
ਮੈਨੂੰ ਤਾਂ ਮਿੰਟੂ ਵੀਰ
ਜਿਹੜੀ ਭੈਣਾਂ ਦਾ ਮਨ ਆ ਸਿਲਾਈ ਸਿੱਖਣ ਦਾ,
ਮੈਨੂੰ ਦਰਸ਼ਨ ਕਰਾਏ ਸੀਗੇ ਮਿੰਟੂ ਵੀਰ।
ਜਿਨ੍ਹਾਂ ਦਾ ਮਨ ਹੈਗਾ ਨਾ ਜੀ ਸਿਲਾਈ ਸਿੱਖਣ ਦਾ, ਸਿਲਾਈ ਸਿੱਖਣ ਜਾਂਦੀਆਂ ਨੇ।
ਹਾਂ, ਬੜੇ ਪਿਆਰੇ ਬੱਚੇ।
ਜਿਨ੍ਹਾਂ ਦਾ ਮਨ ਆ ਕੰਪਿਊਟਰ ਸਿੱਖਣ ਦਾ, ਉਹ ਕੰਪਿਊਟਰ ਸਿੱਖਣ ਜਾਂਦੀਆਂ ਨੇ।
ਵਾਹ ਜੀ ਵਾਹ, ਧੰਨ ਭਾਗ।
ਹਾਂਜੀ। ਹੁਣ ਜਿਵੇਂ ਚਾਹ ਦਾ ਟਾਈਮ ਹੋ ਗਿਆ, ਚਾਹ ਵੀ ਆ ਗਈ ਹੈ ਜੀ ਸਾਰਿਆਂ ਦੀ। ਐਂ ਫਿਰ ਵਾਰਡ ਦੇ ਹਿਸਾਬ ਨਾਲ ਵੀਰ ਹੋਣੀ ਦੇ ਕੇ ਆਉਂਦੇ ਨੇ ਚਾਹ ਜੀ ਸਾਰਿਆਂ ਨੂੰ।
ਅੱਛਾ।
ਪੁੱਤਰ ਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਬੱਚੀ ਐਨਕ
ਉਹ ਲਓ ਭਾਈ।
ਮਨੁੱਖਤਾ ਦੀ ਸੇਵਾ ਹਸਨਪੁਰ। ਅੱਜ ਤੀਜੀ ਵਾਰੀ ਦਾਸ ਨੇ ਵਿਜ਼ਿਟ ਕੀਤਾ ਇੱਥੇ। ਤੇ ਜੋ ਸੇਵਾ ਮਨੁੱਖਤਾ ਦੀ ਹੋ ਰਹੀ ਹੈ, ਉਹ ਦੇਖ ਕੇ ਮਨ ਬੜਾ ਪ੍ਰਸੰਨ ਹੈ। ਹਾਂਜੀ।
ਆਹ ਦੇਖੋ ਜੀ, ਇੱਧਰ ਸਤਿ ਸ਼੍ਰੀ ਅਕਾਲ ਕਰ। ਇੱਧਰ ਕਰ ਦੇ, ਜਿੱਥੇ ਫਿਰ ਦੇਖ ਲਾ। ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ। ਸੋਹਣਾ ਬੜਾ ਹੈ। ਇਹ ਗੁੜੀਆ ਹੈ?
ਹਾਂਜੀ, ਕੁੜੀ ਹੈ ਜੀ।
ਅੱਛਾ।
ਸਤਿ ਸ੍ਰੀ ਅਕਾਲ।
ਇਹਦਾ ਇੱਥੇ ਹੀ ਰਹਿੰਦੀ ਹੈ?
ਹਾਂਜੀ।
ਇਹਦਾ ਕੀ ਇਤਿਹਾਸ?
ਹਾਂਜੀ, ਮੈਂ ਦੱਸਦਾ ਜੀ, ਲੰਘ ਲੈਣ ਦਿਓ ਬੱਚੇ ਨੂੰ। ਇਹ ਜਿਹੜੇ ਤੁਸੀਂ ਦੇਖੇ ਸੀ ਤੇ ਆਪਾਂ ਖੜੇ ਸਾਹਮਣੇ ਹੀ ਸਾਈਡ ਇੱਕ ਮਾਤਾ ਵੀਲਚੇਅਰ ਤੇ ਜਿਹੜੇ ਦੇਖੇ ਸੀ ਨਾ, ਇੱਕ ਵੀਲਚੇਅਰ ਤੇ ਭੈਣ ਬੈਠੇ ਸੀਗੇ, ਇਹਨਾਂ ਦੀ ਬੇਟੀ ਆ ਜੀ ਇਹ।
ਅੱਛਾ।
ਸਾਨੂੰ ਲੰਘ ਜਾਣ ਦਿਓ ਜੀ ਪਹਿਲਾਂ।
ਸਾਈਡ ਤੇ ਹੋ ਜਾਓ ਬੇਟਾ, ਇੱਧਰ ਸਾਈਡ।